ਬਕਰਮਪੁਰ ਵਾਲਾ ਬਾਬਾ ਸੁਰਿੰਦਰ ਸਾਈਂ, ਜਿਸ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋਵੋਗੇ, ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਕਿਉਂਕਿ ਇਹ ਪਾਸਪੋਰਟ ਨੂੰ ਦੇਖ ਕੇ ਪੁੱਛਿਆ ਦਿੰਦੇ ਨੇ ਕਿ ਤੁਹਾਡਾ ਵੀਜ਼ਾ ਕਦੋਂ ਆਵੇਗਾ ਜਾਂ ਵੀਜ਼ਾ ਮੇਰੇ ਕੋਲੇ ਆਉਣ ਨਾਲ ਤੁਹਾਡਾ ਲੱਗ ਜਾਊਗਾ। ਤੁਸੀਂ ਕੁਝ ਕੁ ਕਲਿੱਪਸ ਆਪਣੀ ਸਕਰੀਨ ਉੱਪਰ ਵੀ ਚੱਲਦਿਆਂ ਦੇਖ ਸਕਦੇ।
ਵੀਜ਼ਾ ਆ ਗਿਆ। ਆ ਦੇਖੋ ਜੀ, ਮੇਰੀ ਘਰ ਵਾਲੀ ਦੇ ਲਾਸਟ ਡੇਟ ਸੀਗੀ 29 ਤਰੀਕ ਨੂੰ। 27 ਤਰੀਕ ਨੂੰ ਮੈਂ ਦਾਤਾ ਜੀ ਕੋਲ ਆਇਆ। 27 ਤਰੀਕ ਨੂੰ ਦਾਤਾ ਜੀ ਕੋਲ ਆਇਆ। ਦਾਤਾ ਜੀ ਨੇ ਕਿਹਾ ਜਾ ਵੀਰਵਾਰ ਨੂੰ ਤੇਰਾ ਵੀਜ਼ਾ ਆ ਜਾਊਗਾ।
ਜੋ ਇਹਨਾਂ ਨੇ ਹੁਣੇ-ਹੁਣੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਹੀ ਸ਼ੇਅਰ ਕੀਤੇ ਨੇ ਸਟੋਰੀ ਦੇ ਵਿੱਚ, ਜਿੱਥੇ ਕਿ ਲੋਕ ਇਸ ਬਾਬੇ ਕੋਲੇ ਆਉਂਦੇ ਨੇ ਤੇ ਕਹਿੰਦੇ ਨੇ ਕਿ ਸਾਡਾ ਇਸ ਬਾਬੇ ਕੋਲੇ ਆਉਣ ਨਾਲ ਹੀ ਵੀਜ਼ਾ ਲੱਗ ਗਿਆਗਾ। ਸੋ ਉੱਥੇ ਹੀ ਸੋਸ਼ਲ ਮੀਡੀਆ ਦੇ ਉੱਪਰ ਕੱਲ੍ਹ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਇਸ ਸੁਰਿੰਦਰ ਸਾਈਂ ਦੇ ਨਾਲ ਕੁਝ ਕੁ ਔਰਤਾਂ ਹੱਥਾਪਾਈ ਕਰਦੀਆਂ ਪਈਆਂ ਹੁੰਦੀਆਂ ਨੇ ਤੇ ਨਾਲ ਦੀ ਨਾਲ ਇਸ ਦੇ ਸਾਥੀਆਂ ਦੇ ਕੱਪੜੇ ਵੀ ਪਾੜੇ ਜਾਂਦੇ ਨੇ, ਜੋ ਕਲਿੱਪ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ, ਜਿਸ ਨੂੰ ਦੇਖ ਕੇ ਸੁਰਿੰਦਰ ਸਾਈਂ ਦੇ ਸਪੋਰਟਰ ਨੇ ਜਿਹੜੇ ਕਿ ਇਹਨਾਂ ਔਰਤਾਂ ਨੂੰ ਗਲਤ ਕਹਿੰਦੇ ਪਏ ਨੇ ਕਿ ਇਹਨਾਂ ਔਰਤਾਂ ਨੇ ਧੱਕਾ ਕੀਤਾ ਸਾਈਂ ਜੀ ਨਾਲ। ਤੇ ਬਾਕੀ ਲੋਕ ਤਾਂ ਇਹੀ ਕਹਿੰਦੇ ਪਏ ਨੇ ਕਿ ਇਸ ਵੀਡੀਓ ਦੇ ਵਿੱਚ ਇਹ ਸੁਰਿੰਦਰ ਸਾਈਂ ਗਾਲਾਂ ਵੀ ਕੱਢਦਾ ਪਿਆ ਗਾ ਕਿ ਇਦਾਂ ਬਾਬੇ ਗਾਲਾਂ ਕੱਢਦੇ ਹੁੰਦੇ ਨੇ। ਤੇ ਨਾਲ ਦੀ ਨਾਲ ਲੋਕਾਂ ਦੁਆਰਾ ਇਹ ਵੀ ਕਿਹਾ ਜਾਂਦਾ ਕਿ ਜੇਕਰ ਇਹ ਅਸਲੀ ਬਾਬਾ ਹੁੰਦਾ ਤਾਂ ਇਸ ਨੂੰ ਕਿਸੇ ਦੀ ਕਹੀ ਗੱਲ ਤੇ ਇੰਨਾ ਗੁੱਸਾ ਨਾ ਆਉਂਦਾ, ਕਿਉਂਕਿ ਕੋਈ ਵੀ ਸੱਚਾ ਬਾਬਾ ਹੁੰਦਾ ਜਿਹੜਾ ਉਹ ਕਿਸੇ ਦੀ ਕਹੀ ਗੱਲ ਦਾ ਗੁੱਸਾ ਨਹੀਂ ਕਰਦਾ, ਅੱਗੇ ਲੰਘ ਜਾਂਦਾ ਗਾ। ਸੋ ਬਾਕੀ ਤੁਹਾਨੂੰ ਕੀ ਲੱਗਦਾ ਕਿ ਇਦਾਂ ਇਸ ਬਾਬੇ ਕੋਲੇ ਆਉਣ ਨਾਲ ਵੀਜ਼ਾ ਲੱਗ ਜਾਂਦਾ ਸੱਚੀਓ ਜਾਂ ਨਹੀਂ ਲੱਗਦਾ? ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।